ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ।
ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਹਾਂ ਜੋ ਕਿ ਕਹਿੰਦੇ ਕਨੇਡਾ ਦਾ ਸੀਜ਼ਨ ਸ਼ੁਰੂ ਹੋਣ ਲੱਗਾ, ਕਨੇਡਾ ਦੇ ਸੀਜ਼ਨ ਦੀ ਸ਼ੁਰੂਆਤ ਹੈ। ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਜੋ ਪਹਿਲਾ ਮੇਲਾ ਕਰਵਾਇਆ ਜਾ ਰਿਹਾ ਹੈ, ਅੰਟਾਰੀਓ ਦੇ ਖੇਡ ਮੈਦਾਨਾਂ ਵਿੱਚ ਲੱਗਣਗੀਆਂ ਰੌਣਕਾਂ, ਬਰੈਂਪਟਨ ਦੇ ਵਿੱਚ ਹੋਣਾ ਸਿਰਾ, ਟੀਮਾਂ ਵੀ ਬਣ ਗਈਆਂ ਬੈਲੈਂਸ। ਮੈਟਰੋ ਪੰਜਾਬੀ ਸਪੋਰਟਸ ਦੇ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਪਹਿਲਾ ਕਬੱਡੀ ਕੱਪ। ਤੁਹਾਨੂੰ ਦੱਸਦੇ ਹਾਂ ਕਿਹੜੀਆਂ ਟੀਮਾਂ ਦਾ ਕਿਹੜੀਆਂ ਟੀਮਾਂ ਨਾਲ ਮੈਚ ਹੋਵੇਗਾ। ਜੇ ਆਪਾਂ ਟੀਮਾਂ ਵੀ ਤੁਹਾਨੂੰ ਦੱਸਾਂਗੇ ਸਾਰੀਆਂ ਵੀ ਕਿਹੜੀ ਟੀਮ ਵਿੱਚ ਕਿਹੜੇ ਚੋਟੀ ਦੇ ਸੁਪਰਸਟਾਰ, ਸਾਰੀਆਂ ਟੀਮਾਂ ਆਪਾਂ ਤਕਰੀਬਨ ਤੁਹਾਨੂੰ ਕਲੀਅਰ ਕਰਦੇ ਹਾਂ ਵੀਡੀਓ ਦੇ ਵਿੱਚ। ਜੇ ਆਪਾਂ ਗੱਲ ਕਰੀਏ ਜੋ ਪਹਿਲਾ ਮੈਚ ਕਰਵਾਇਆ ਜਾਣਾ metro sports Punjabi sports club ਵੱਲੋਂ ਜੋ ਮੇਲਾ ਕਰਵਾਇਆ ਜਾ ਰਿਹਾ ਹੈ, ਇੱਥੇ ਪਹਿਲਾ ਮੈਚ ਕਰਵਾਇਆ ਜਾਵੇਗਾ ਓਕੇਸੀ ਅੰਟਾਰੀਓ ਕਬੱਡੀ ਕਲੱਬ ਦਾ ਜੋ ਮੈਟਰੋ ਪੰਜਾਬੀ ਸਪੋਰਟਸ ਕਲੱਬ ਨਾਲ। ਜੋ ਦੂਜਾ ਮੈਚ ਕਰਵਾਇਆ ਜਾਵੇਗਾ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਤੇ ਦੂਜਾ ਮੈਚ ਹੋਵੇਗਾ ਯੂਨਾਈਟਿਡ ਬਰੈਂਪਟਨ ਦੀ ਟੀਮ ਨਾਲ। ਬਹੁਤ ਚੋਟੀ ਦਾ ਮੈਚ ਇਹ ਵੀ ਹੋਣਾ। ਬਾਕੀ ਬਹੁਤ ਚੋਟੀ ਦੀਆਂ ਸਾਰੀਆਂ। ਜੇ ਆਪਾਂ ਮੈਟਰੋ ਦੀ ਟੀਮ ਦੀ ਗੱਲ ਕਰੀਏ, ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਦੀ, ਜਿਸ ਵਿੱਚ ਖੇਡੇਗਾ ਸੁਲਤਾਨ ਸ਼ਮਸ਼ਪੁਰ, ਸੰਦੀਪ ਲੁੱਦਰ, ਬਿਲਾਲ ਮੋਸੇਮ ਢਿੱਲੋਂ, ਪਾਕਿਸਤਾਨ ਦਾ ਚੋਟੀ ਦਾ ਸੁਪਰਸਟਾਰ ਰੇਡਰ ਕਾਲਾ ਧਨੌਲਾ, ਅੰਮ੍ਰਿਤ ਫਤਿਹਗੜ੍ਹ ਛੰਨਾ, ਇੰਦਰਜੀਤ ਕਲਸੀਆਂ, ਰਵੀ ਸਾਹੋਕੇ, ਐਬਦੁੱਲਾ ਰਾਜਪੂਤ, ਫਰਿਆਦ ਸ਼ਕਰਪੁਰ। ਇਹ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਦਾ ਮੈਚ ਹੋਵੇਗਾ। ਪਹਿਲਾ ਮੈਚ ਹੋਵੇਗਾ ਓਕੇਸੀ ਕਬੱਡੀ ਕਲੱਬ ਨਾਲ, ਅੰਟਾਰੀਓ ਕਬੱਡੀ ਕਲੱਬ ਦੀ ਟੀਮ ਨਾਲ ਮੈਚ ਹੋਵੇਗਾ। ਅੰਟਾਰੀਓ ਦੀ ਟੀਮ ਵਿੱਚ ਕਬੱਡੀ ਕਲੱਬ ਵਿੱਚ ਖੇਡੇਗਾ ਰਵੀ ਦਿਉਰਾ, ਮਲਕ ਬੀਨੀਆ ਬੀਨ, ਹੀਰਾ ਬੱਟ, ਗੋਰਾ ਰਸਾਲੂ, ਪਿੰਦੂ ਸੀਚੇਵਾਲ, ਵਾਹਿਗੁਰੂ ਸੀਚੇਵਾਲ, ਵਿੱਕੀ ਹਰੀਕੇ, ਸ਼ਰਨਾ ਡੱਗੋ ਰਮਾਣਾ, ਪਾਲਾ ਜਲਾਲਪੁਰੀਆ। ਚੋਟੀ ਦੀ ਟੀਮ ਓਕੇਸੀ ਵੀ ਕਿਹੜੀ ਟੀਮ ਜਿੱਤੂਗੀ, ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ। ਅੱਜ ਜੋ ਪਹਿਲਾ ਮੈਚ ਆ ਕੈਨੇਡਾ ਦੀ ਫੈਡਰੇਸ਼ਨ ਦਾ ਪਹਿਲਾ ਕੱਪ ਆ ਤੇ ਜੋ ਆ ਪਹਿਲਾ ਮੈਚ ਤੁਹਾਨੂੰ ਦੱਸਿਆ, ਇਸ ਵਿੱਚ ਉਹ ਕਿਹੜੀ ਟੀਮ ਜਿੱਤੂਗੀ, ਕੀ ਲੱਗਦਾ, ਕਮੈਂਟ ਜਰੂਰ ਕਰਿਓ ਮਿੱਤਰੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।